ਹੁਣੇ-ਹੁਣੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਪਥਰਾਲੇ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪੀਆਰਟੀਸੀ ਬੱਸ ਸਵਾਰੀਆਂ ਨਾਲ ਭਰੀ ਹੋਈ ਸੀ, ਜੋ ਕਿ ਅਚਾਨਕ ਉਸ ਵੇਲੇ ਪਲਟੇ ਖਾ ਗਈ ਜਦੋਂ ਪਿੰਡ ਪਥਰਾਲੇ ਦੇ ਕੋਲ ਅਚਾਨਕ ਬੱਸ ਦਾ ਬੈਲੈਂਸ ਵਿਗੜ ਗਿਆ। ਸਥਾਨਕ ਲੋਕਾਂ ਮੁਤਾਬਕ ਬੱਸ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਆ ਰਹੀ ਸੀ ਤੇ ਉੱਤੋਂ ਮੀਂਹ ਪੈ ਰਿਹਾ ਸੀ ਤੇ ਰਸਤੇ ਵਿੱਚ ਬਜਰੀ ਖਿਲਰੀ ਹੋਈ ਸੀ, ਜਿਸ ਦੇ ਨਾਲ ਬੱਸ ਦਾ ਬੈਲੈਂਸ ਵਿਗੜ ਗਿਆ ਤੇ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਤੋਂ ਬਾਅਦ ਬੱਸ ਸਵਾਰੀਆਂ ਨੇ ਇੱਕਦਮ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਹ ਦੇਖ ਸਥਾਨਕ ਵਾਸੀ ਅਤੇ ਰਾਹਗੀਰ ਭੱਜੇ ਆਏ ਤੇ ਫਿਰ ਬੱਸ 'ਚੋਂ ਇੱਕ ਇੱਕ ਕਰਕੇ ਸਾਰੀਆਂ ਸਵਾਰੀਆਂ ਨੂੰ ਥੱਲੇ ਉਤਾਰਿਆ। ਸਥਾਨਕ ਲੋਕਾਂ ਮੁਤਾਬਿਕ ਦੱਸਿਆ ਜਾ ਰਿਹਾ ਕਿ ਇਹ ਹਾਦਸੇ ਦੌਰਾਨ ਇੱਕ ਸਵਾਰੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦਰਜਨਾਂ ਸਵਾਰੀਆਂ ਗੰਭੀਰ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਸਥਾਨਕ ਲੋਕਾਂ ਨੇ ਬਠਿੰਡਾ ਦੇ ਸਿਵਲ ਹਸਪਤਾਲ ਦਾਖਲ ਕੀਤਾ।
ਗੱਲਬਾਤ ਜੀ, ਇਹ ਘਰੋਂ ਆਪਣੀ ਬੇਟੀ ਕੋਲ ਜਾ ਰਹੇ ਸੀ, ਉਹਦੇ ਕੋਲ ਗੁੜੀਆ ਹੋਈ ਸੀ ਤੇ ਇਹ ਉਹਨੂੰ ਦੇਖਣ ਵਾਸਤੇ ਜਾ ਰਹੇ ਸੀ। ਡੱਬਵਾਲੀ ਤੋਂ ਚੜ੍ਹੇ ਆ।
ਫਿਰ ਕਿੱਥੇ ਜਾ ਰਹੇ ਸੀ?
ਫਰੀਦਕੋਟ ਜਾ ਰਹੇ ਸੀ।
ਹੁਣ ਇੱਕ ਦੀ ਤਬੀਅਤ ਜ਼ਿਆਦਾ ਖਰਾਬ ਦੱਸੀ ਹੈ ਜੀ?
ਹਾਂਜੀ, ਇੱਕ ਦੀ ਤਾਂ ਡੈਥ ਹੋ ਗਈ ਜੀ ਸਾਡੀ ਨੂੰਹ ਦੀ। ਇੱਥੇ ਦੱਸ ਰਹੇ ਜੀ, ਇਸ ਤੋਂ ਮੌਕੇ ਤੋਂ ਬਾਅਦ ਹੀ ਆਏ ਨੇ। ਬਠਿੰਡੇ ਲੈ ਕੇ ਕਹਿੰਦੇ ਚੱਲੇ ਆ ਜੀ ਅਸੀਂ ਉੱਥੇ।
ਬਾਈ ਜੀ, ਡਰਾਈਵਰ ਦੀ ਬਹੁਤ ਅਣਗਹਿਲੀ ਸੀ। ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ, ਪਿੱਛੋਂ ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤਾਂ ਕੰਟਰੋਲ ਹੀ ਨਹੀਂ ਹੋਈ। ਉਸ ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਧਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ। ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ ਚਲਾ ਰਿਹਾ।
ਉੱਥੋਂ ਆਊਟ ਆਫ ਕੰਟਰੋਲ ਹੋਈ ਹੈ। ਹਾਂ, ਉਹ ਸੜਕ ਦੇ ਵਿਚਾਲੇ ਉਹ ਹਾਦਸਾ ਤਾਂ ਉੱਥੇ ਹੋਣਾ ਹੀ ਆ।
ਬਾਰਿਸ਼ ਹੋ ਰਹੀ ਸੀ ਮੌਕੇ ਤੇ?
ਬਾਰਿਸ਼ ਹੋ ਰਹੀ ਸੀ ਜੀ, ਪੂਰੀ ਫੁੱਲ ਫੁੱਲ ਬਾਰਿਸ਼ ਹੋ ਰਹੀ ਸੀ।
ਬਾਰਿਸ਼ ਜ਼ਿਆਦਾ ਹੋ ਰਹੀ ਸੀ ਤੇ ਤੇਜ਼ ਸੀ ਜ਼ਿਆਦਾ। ਮੇਰਾ ਬੇਟਾ ਕਾਰ ਤੇ ਸੀ, ਇਹ ਪਿੱਛੇ ਸੀ, ਇਹਨੂੰ ਕ੍ਰਾਸ ਕਰਕੇ ਆਈ ਹੈ ਬੱਸ ਤੇ ਉਹ ਪੱਥਰ, ਉਹ ਜਿਹੜੀ ਬੱਜਰੀ ਪਈ ਉੱਥੋਂ ਸਲਿੱਪ ਆਊਟ ਆਫ ਕੰਟਰੋਲ ਹੋ ਗਈ ਬੱਸ।
ਸੂਤਰਾਂ ਮੁਤਾਬਿਕ ਇਹ ਬੱਸ ਡੱਬਵਾਲੀ ਤੋਂ ਬਠਿੰਡੇ ਆ ਰਹੀ ਸੀ, ਜੋ ਕਿ ਹਾਦਸੇ ਦਾ ਸ਼ਿਕਾਰ ਹੋ ਗਈ। ਸਥਾਨਕ ਲੋਕਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਬਜਰੀ ਕਾਰਨ ਇਹ ਬੱਸ ਘੁੰਮ ਗਈ, ਪਰ ਅਸਲ ਕੀ ਕਾਰਨ ਰਹੇ ਇਸ ਹਾਦਸੇ ਦੇ, ਉਹ ਤਾਂ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ। ਬਾਕੀ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਦੱਸਿਆ ਜਾ ਰਿਹਾ ਕਿ ਬੱਸ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।